ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਕੀ ਲੈ ਕੇ ਆਏ ਹੋ ਅੱਜ?
ਹਾਂਜੀ, ਅੱਜ ਇੱਕ ਵੀਡੀਓ ਨੇ ਸਾਨੂੰ ਪੋਡਕਾਸਟ ਕੱਲੀ ਇੱਕ ਬੱਚੇ ਦੀ, ਕਹਿੰਦਾ ਤੁਸੀਂ ਇਹ ਬੱਚੇ ਦੀ ਪੋਡਕਾਸਟ ਵੇਖੋ, Angad Singh, ਔਰ ਪਤਾ ਨਹੀਂ ਲੱਗਦਾ ਗੱਲਾਂ ਕਿੱਥੋਂ ਕੱਢ ਕੱਢ ਕੇ ਮਾਰਦਾ।
Angad Singh.
ਹਾਂ, ਕਿੰਨੇ ਸਾਲ?
ਅੱਠ ਸਾਲ
ਕਈ ਲੋਕ ਹੁੰਦੇ ਨੇ, ਕਈ ਬੱਚੇ ਐਸੇ ਹੁੰਦੇ ਆ ਜਿਹੜੇ ਗੋਡ ਗਿਫਟਡ ਟੈਲੈਂਟ
ਅੱਛਾ, ਦੇਖਿਆ ਜਾਵੇ ਨਾ ਤੇ ਪੰਜਾਬੀਆਂ ਦੇ ਬੱਚਿਆਂ ਦੇ ਵਿੱਚ ਵੈਸੇ ਹੀ ਬਹੁਤ talent ਆ, ਵੈਸੇ ਟੈਲੈਂਟ ਹੁੰਦਾ, ਨੋ ਡਾਊਟ ਕਿ
Talent, Talent ਹੈਗਾ।
ਇਹ ਗੱਲ ਤੇ ਹੈ।
ਕੁੱਟ-ਕੁੱਟ ਕੇ ਉਹਨਾਂ 'ਚ ਟੈਲੈਂਟ ਭਰਿਆ ਹੋਇਆ।
ਟੈਲੈਂਟ ਭਰਿਆ ਹੋਇਆ ਹੈ। ਤੇ ਸਾਡੇ ਵਾਸਤੇ ਬਿਲਕੁਲ ਇਹ ਨਵੀਂ ਪੋਡਕਾਸਟ ਹੈ, ਸਾਨੂੰ ਬਿਲਕੁਲ ਨਹੀਂ ਪਤਾ ਕਿ ਇਸ ਪੋਡਕਾਸਟ 'ਚ ਕੀ ਹੈ। ਤੇ ਪਹਿਲੇ ਹਾਂ ਹਾਂਜੀ, ਤੇ ਪਹਿਲੇ ਪੋਡਕਾਸਟ ਵੇਖਦੇ ਹਾਂ ਤੇ ਫਿਰ ਤੁਹਾਡੇ ਨਾਲ ਕਰਾਂਗੇ ਗੱਲਾਂ ਸਾਂਝੀਆਂ।
ਅੱਛਾ, ਵੀਡੀਓ ਨੇ ਜਿਹੜਾ ਸੁਬਾਹ ਮੈਸੇਜ ਆਇਆ ਸੀਗਾ। ਅੱਠ ਸਾਲ ਦਾ ਬੱਚਾ ਵੈਸੇ ਨਿੱਕਾ ਜਿਹਾ ਹੀ ਹੁੰਦਾ ਵਾ।
ਕੁਦਰਤ ਚੈਨਲ ਦਾ
ਹਾਂ।
ਹਨਾ?
ਦੇਖੀਏ ਫਿਰ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ ਕੁਦਰਤ ਪੋਡਕਾਸਟ ਵੇਖ ਰਹੇ ਹਾਂ ਤੇ ਤੁਹਾਡਾ ਤਹਿ ਦਿਲ ਤੋਂ ਸਵਾਗਤ ਕਰਦਾ ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਇਹ ਤਾਂ ਸੀ ਮੇਰੀ ਇੰਟਰੋ, ਪਰ ਅੱਜ ਜਿਹੜਾ ਬੰਦਾ ਆਇਆ ਨਾ, ਹੁਣ ਮੈਂ ਉਹਦੇ ਤਰੀਕੇ ਨਾਲ ਤੁਹਾਨੂੰ ਇੰਟਰੋ ਦੇ ਕੇ ਦਿਖਾਉਣਾ। ਹਾਂਜੀ ਮਿੱਤਰੋ, ਤਾਂ ਕਿਵੇਂ ਹੋ ਬਈ? ਅੱਜ ਇਹ ਮੁੰਡਾ ਮੇਰੇ ਨਾਲ ਬੈਠਾ ਹੈ। ਤੁਸੀਂ ਨਾ ਸੋਸ਼ਲ ਮੀਡੀਆ ਤੇ ਬੜੇ ਸਟਾਰ ਵੇਖੇ ਨੇ, ਪਰ ਮੈਨੂੰ ਲੱਗਦਾ ਇਹ ਸੁਪਰਸਟਾਰ ਮੇਰੇ ਕੋਲ ਬੈਠਾ ਹੈ, ਅੰਗਦ, ਜਿਹਦੀਆਂ ਰੀਲਾਂ ਜਦ ਵੀ ਤੁਸੀਂ ਵੇਖੋਗੇ ਨਾ ਤਾਂ ਤੁਹਾਡੇ ਚਿਹਰੇ ਤੇ ਇੱਕ ਮੁਸਕਰਾਹਟ ਜ਼ਰੂਰ ਆਵੇਗੀ।
ਕਿਹੜਾ ਬੱਚਾ ਹੈ? ਅੰਗਦ।
ਓ।
ਪਤਾ ਨਹੀਂ ਰੂਹਾਨੀਅਤ ਐਸੀ ਹੈ ਉਹਦੇ ਚਿਹਰੇ ਦੇ ਵਿੱਚ, ਛੋਟਾ ਜਿਹਾ ਬੱਚਾ ਤੇ ਇਸ ਏਜ ਦੇ ਵਿੱਚ ਕੁਝ ਐਸੇ ਕਮਾਲ ਦੇ ਸ਼ਬਦ ਬੋਲ ਜਾਂਦਾ ਆਪਣੇ ਮੂੰਹੋਂ ਕਿ ਮੈਨੂੰ ਲੱਗਦਾ ਜਿਹਦਾ ਦਿਨ ਖਰਾਬ ਚੱਲਦਾ ਹੁੰਦਾ ਨਾ, ਉਹਦਾ ਦਿਨ ਬਣ ਜੇ।
ਓ।
ਤੇ ਅਸੀਂ ਗੱਲ ਕੀਤੀ ਤਾਂ ਫਿਰ ਹਾਂਜੀ ਮਿੱਤਰੋ, ਤਾਂ ਕਿਵੇਂ ਹੋ ਬਈ?
ਠੀਕ ਆ।
ਸ਼ੁਰੂ ਕਰ ਤੂੰ ਆਪਣੇ ਆਪਣੇ ਸਟਾਈਲ ਚ ਆ ਜਾ ਫਿਰ ਹੁਣ ਤੂੰ।
ਇਹਦੀ
ਕਰਦੇ ਸ਼ੁਰੂ ਫਿਰ, ਕਿਵੇਂ ਬੋਲਦਾ ਉਹਨਾਂ ਵਲੌਗ?
ਹਾਂਜੀ ਮਿੱਤਰੋ, ਕਿਵੇਂ ਸਾਰੇ?
ਐ ਕੀ ਹਾਲ ਆ ਅੰਗਦ?
ਠੀਕ ਆ।
ਚੜ੍ਹਦੀ ਕਲਾ, ਨਜ਼ਾਰੇ?
ਚੜ੍ਹਦੀ ਕਲਾ।
ਉਹ ਮੈਨੂੰ ਇਹ ਦੱਸ, ਸਕੂਲ ਚੋਂ ਬੰਕ ਮਾਰ ਕੇ ਆਏ, ਛੁੱਟੀ ਲੈ ਕੇ ਆਏ?
ਛੁੱਟੀ ਛੁੱਟੀ।
ਕੀ ਕਹਿ ਕੇ ਆਇਆ ਸੀ?
ਵੀ ਕੱਲ੍ਹ ਨੂੰ ਇੰਟਰਵਿਊ ਕਰਨੀ ਪੋਡਕਾਸਟ, ਵੀ ਕੱਲ੍ਹ ਨੂੰ ਇੰਟਰਵਿਊ ਕਰਨੀ ਪੋਡਕਾਸਟ।
ਪੋਡਕਾਸਟ ਕਰਨਾ, ਤੇ ਫਿਰ ਮੈਡਮ ਕੀ ਕਹਿੰਦੀ?
ਮੈਮ ਕਹਿੰਦੀ ਆਲ ਦਾ ਬੈਸਟ।
ਹੈਂ, ਐਂ ਕਿਹਾ?
ਹੂੰ।
ਉਹ ਉਹ ਮੰਗਲਵਾਰ ਵਾਲਾ ਕਿੱਸਾ ਦੱਸ, ਮੰਗਲਵਾਰ ਵਾਲਾ ਕੀ ਹੋ ਗਿਆ ਸੀ?
ਹਾਂ, ਮੈਂ ਮੈਨੂੰ ਕਿਹਾ ਮੰਗਲਵਾਰ ਨੂੰ ਆ, ਫਿਰ ਮੈਂ ਅਗਲੇ ਦਿਨ ਉਹ ਕੈਂਸਲ ਹੋ ਗਈ, ਫਿਰ ਮੈਂ ਅਗਲੇ ਦਿਨ ਆਇਆ ਤੇ ਮੈਮ ਕਹਿੰਦੀ ਤੂੰ ਤਾਂ ਇੰਟਰਵਿਊ ਨਹੀਂ ਕਰ, ਮੈਂ ਕਿਹਾ ਉਹ ਵੀਰਵਾਰ ਨੂੰ ਹੋ ਗਈ।
ਓਹੋ, ਅੱਛਾ, ਤੈਨੂੰ ਦੁਬਾਰਾ ਜਾਣਾ ਪਿਆ ਸਕੂਲ ਹਨਾ? ਦਿਲ ਨਹੀਂ ਟੁੱਟਿਆ ਤੇਰਾ? ਜਮਾਂ ਨਹੀਂ? ਉਹ ਤੇਰਾ ਉਹ ਕਿੱਥੇ ਆ ਸੱਚ, ਹੁਣ ਮੈਨੂੰ ਇਹ ਦੱਸ, ਤੇਰਾ ਜਮਦੂਤ ਦਾ ਝੋਟਾ ਕਿੱਥੇ ਆ?
ਉਹ ਘਰੇ ਜਿਹੜਾ।
ਲੈ, ਤੂੰ ਲੈ ਕੇ ਆਉਣਾ ਸੀ ਨਾਲ ਯਾਰ। ਉਹ ਘਰੇ ਕੀ ਇੱਕ ਹੁਣ ਜੇ ਘਰੇ ਕਿਸੇ ਨੇ ਚੋਰੀ ਚੋਰੀ ਕਰ ਲਿਆ ਫਿਰ?
ਜਿੰਦੇ ਜੁੰਦੇ ਲੱਗੇ ਹੋਣੇ।
ਜਿੰਦੇ ਲੱਗੇ ਨੇ? ਜਿੰਦੇ ਲਾ ਕੇ ਰੱਖਦਾ।
ਮੰਮੀ ਵੀ ਘਰੇ ਆ।
ਅੱਛਾ।
ਮੰਮਾ ਘਰੇ ਆ।
ਠੀਕ ਹੈ। ਅੱਛਾ, ਮੈਨੂੰ ਅੰਗਦ ਇਹ ਦੱਸ, ਤੇਰੀ ਉਮਰ ਕਿੰਨੀ ਹੋ ਗਈ ਪੁੱਤ?
ਮੇਰੀ ਅੱਠ ਸਾਲ।
ਅੱਠ ਸਾਲ ਦੀ ਹੋ ਗਈ। ਕਿਹੜੀ ਕਲਾਸ ਚ ਹੋ ਗਿਆ ਤੂੰ?
ਫੋਰਥ।
ਝੂਠ।
ਫੋਰਥ।
ਹੂੰ ਲੈ, ਹੂੰ।
ਫੋਰਥ।
ਉਹ ਨਹੀਂ, ਉਹ ਨਹੀਂ ਅੜੀ, ਉਹ ਨਹੀਂ ਯਾਰ, ਨਹੀਂ।
ਨਹੀਂ ਯਾਰ, ਫੋਰਥ ਫੋਰਥ ਹੈ।
ਉਹ ਯਾਰ ਤੂੰ ਸੂ ਝੂਠ ਬੋਲੀ ਜਾਂਦਾ, ਸੱਚ ਦੱਸ।
ਫੋਰਥ।
ਪੱਕੀ ਗੱਲ ਆ?
ਪੱਕੀ।
ਪੱਕੀ?
ਫੁੱਲ।
ਜੇ ਕਿਸੇ ਨੇ ਕਹਿਤਾ ਵੀ ਇਹਦਾ ਅਹ, ਤੀਜੀ ਜਾਂ ਦੂਜੀ ਜਾਂ ਪਹਿਲੀ ਜਾਂ ਫਿਰ?
ਨਿਆਰੇ ਮੈਂ ਮੈਂ ਉਹਨੇ ਉਹ ਦਿਖਾਣਾ ਗਿਆ ਆਪਣਾ ਗਰੁੱਪ ਫੋਰਥ ਕਲਾਸ ਵਾਲਾ।
ਹੈਗਾ ਤੇਰੇ ਕੋਲੇ? ਅੱਛਾ, ਮੈਨੂੰ ਐਂ ਦੱਸ, ਉਹ ਤੇਰੇ ਆੜੀ ਕਿੱਥੇ ਨੇ, ਤੇਰੇ ਬਾਈ ਹੁਣੀ ਕੀ ਨਾਂ ਨੇ? ਸਾਰਿਆਂ ਦਾ ਨਾਮ ਵੀ ਲੈ ਦੇ ਅੱਜ।
ਅਨਮੋਲ ਦੀ ਬਾਈ, ਗੁਰਜੋਤ ਬਾਈ ਤੇ ਕਰਮਜੀਤ ਬਾਈ।
ਹੂੰ। ਕਰਮਜੀਤ ਬਾਈ, ਠੀਕ ਹੈ। ਅੱਛਾ, ਤੈਨੂੰ ਜਦ ਤੂੰ ਵਲੌਗ ਬਣਾਉਣੇ ਸ਼ੁਰੂ ਕੀਤੇ ਨੇ, ਤੈਨੂੰ ਦੱਸਿਆ ਕਿਹਨੇ ਸੀ ਵੀ ਇਹੋ ਜਿਹੀ ਵੀ ਚੀਜ਼ ਹੁੰਦੀ ਹੈ ਕੋਈ?
ਹੂੰ। ਮੈਨੂੰ ਕਹਿੰਦਾ ਨਹੀਂ ਹੋਈ।
ਆਪ ਹੀ ਕੋਈ ਦੇਖਿਆ ਸੀ ਪਹਿਲਾਂ ਤਾਂ ਵਲੌਗ ਨੂੰ ਕਿਸੇ ਦਾ, ਤਾਂ ਤੈਨੂੰ ਪਤਾ ਲੱਗਿਆ?
ਕੀ? ਨਹੀਂ, ਉਹੀ ਸਕਿਆ।
ਹਾਂ, ਆਪ ਹੀ ਸਿੱਖ ਗਿਆ। ਤੁਹਾਡਾ ਭਲਾ ਹੋ ਜੇ ਭਰਾਵਾ, ਅਸੀਂ ਇੱਥੇ ਡਿਗਰੀਆਂ ਕਰ ਕਰਕੇ ਸਿੱਖ ਕੇ ਆਏ ਆ, ਤੂੰ ਪਤੰਦਰਾ ਉੱਤੋਂ ਹੀ ਸਿੱਖਿਆ ਆਇਆ ਹੈ।
ਉਸੇ ਖਾਇਆ ਵਾ।
ਠੀਕ ਹੈ। ਅੱਛਾ, ਕੀ ਗੱਲਾਂ ਕਰੀਏ ਅੱਜ ਪੁੱਤ, ਤੇਰੇ ਮਨ 'ਚ ਹੈਗਾ ਕੁਛ ਕੁਛ ਦੱਸਣਾ ਇਸ ਕੈਮਰੇ ਤੇ ਆਪਣੇ ਦੋਸਤਾਂ ਬਾਰੇ, ਸਕੂਲ ਬਾਰੇ, ਆਪਣੀ ਮੈਡਮ ਦੀ ਕਿਸੇ ਦੀ ਸ਼ਿਕਾਇਤ ਲਾਉਣੀ ਹੋਵੇ ਲਾ ਦੇ ਅੱਜ।
ਕੀ? ਨਹੀਂ।
ਹੈ ਕੁੱਟਦਾ ਕਰਦੇ ਨੇ ਤੈਨੂੰ?
ਆਪ ਆਪਣਾ ਆਪਣਾ ਉਹ ਵੀਡੀਓ, ਸਕੂਲ ਦੀ ਵੀਡੀਓ ਦਾ ਵਲੌਗ ਆ ਰਿਹਾ।
ਸਕੂਲ ਦੀ ਵੀਡੀਓ ਇੰਜ ਹੋ ਗਿਆ, ਸਕੂਲ ਦੀ ਵੀਡੀਓ ਦਾ ਵਲੋਗ ਆ ਰਿਹਾ।
ਅੱਛਾ, ਪ੍ਰਮੋਸ਼ਨ ਕਰ ਲਈ ਨਾਲ ਆਪਾਂ।
ਹੁਣ ਬੋਲੀ।
ਅੱਛਾ, ਉਹ ਉਹ ਕਹਦੇ ਜਿਹੜਾ ਤੂੰ ਅੱਜ ਬੋਲਦਾ ਆਇਆ ਸੀਗਾ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਉਹ ਕਹਿ ਦੇ, ਹੁਣ ਕਰ ਲੈਣਗੇ ਫਿਰ।
ਹਾਂ ਬਈ, ਮੇਰਾ ਚੈਨਲ ਸਬਸਕ੍ਰਾਈਬ ਕਰਨ ਦੋ ਅੰਗ ਸਿੰਘ ਮਿੱਤਰੋ, ਇੰਗਲਿਸ਼ ਚ।
ਇਹ ਵੇਖ, ਵੇਖਿਆ ਸਿੱਖ ਲਿਆ।
ਇੰਗਲਿਸ਼ ਚ, ਠੀਕ ਹੈ। ਅੱਛਾ ਅੰਗਦ, ਤੇਰੇ ਪਿੰਡ ਦਾ ਨਾਮ ਕੀ ਹੈ?
ਲੰਬ ਵਾਲੀ।
ਲੰਬਵਾਲੀ। ਤੇ ਸਕੂਲ ਦਾ ਨਾਮ ਕੀ ਹੈ?
Government primary smart school Lambwali.
Government primary school smart school Ambwali, ਠੀਕ ਹੈ। ਤੇ ਮੈਨੂੰ ਇੱਕ ਗੱਲ ਦੱਸ, ਤੂੰ ਜਦ ਵਲੌਗ ਬਣਾਉਣਾ ਹੁੰਦਾ, ਤੈਨੂੰ ਗਾਲਾਂ ਤਾਂ ਨਹੀਂ ਪੈਂਦੀਆਂ ਘਰੋਂ ਵੀ ਆਹ ਕੀ ਕੰਮ ਫੜਿਆ? ਕੀ ਕਹਿੰਦੇ ਹੁੰਦੇ ਨੇ ਫਿਰ?
ਬਸ ਵੀ ਪਾਲਨੇ ਨੇ। ਅਮ, ਘਰ ਦੇ ਤਾਂ ਵਧੀਆ, ਸਹੀ ਆ ਕੰਮ, ਬਲੌਗਰਾਂ ਦਾ ਕੰਮ
ਸਹੀ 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 ਹੈਗਾ। ਮੈਂ ਕੋਈ ਰੋਦਾ ਰੂਦਾ ਨਹੀਂ? ਹਾਂ,
ਸਹੀ ਆ ਕੰਮ।
ਜਿਵੇਂ ਮੈਂ ਇੱਕ ਗੱਲ ਦੇਖੀ ਆ, ਤੂੰ ਖੁੱਲ ਕੇ ਬੋਲਦਾ, ਉਹ ਤੇਰੇ ਜਿਹੜੇ ਆੜੀ ਨੇ ਨਾਲ ਤੇਰੇ ਬਾਈ ਅਨਮੋਲਦੀਪ, ਦੋ ਜਣੇ ਹੋਰ ਨੇ ਨਾਲ, ਉਹ ਥੋੜਾ ਜਿਹਾ ਸੰਗਦੇ ਨੇ ਹਨਾ?
ਹੂੰ।
ਉਹ ਕਿਉਂ ਸੰਗਦੇ ਨੇ?
ਪਤਾ ਨਹੀਂ, ਉਹ ਹੀ ਬੋਲ ਉਹਨਾਂ ਉਹਨਾਂ ਕਹਿੰਦੇ ਆ ਘਰ ਦੇ ਵੀ ਅੰਗ ਦੀ ਵੀਡੀਓ 'ਚ ਨਹੀਂ ਆਉਣਾ, ਐ ਨਹੀਂ ਐ ਬੋਲਣਾ ਨਹੀਂ।
ਹੂੰ
ਇੱਕ ਉਹ ਜੋਤ ਬਾਈ ਕਹਿੰਦਾ ਸੀ, ਗੁਰਜੋਤ ਬਾਈ ਵੀ ਹਨਾ, ਸਤਿ ਸ੍ਰੀ ਅਕਾਲ ਭਾਜੀ।
ਹੂੰ ਕੀ ਕਹਿੰਦਾ ਸੀ?
ਸਤਿ ਸ੍ਰੀ ਅਕਾਲ ਭਾਈ, ਤੇ ਉਹਦਾ ਘਰਦੇ ਕਹਿੰਦੇ ਆ ਕੀ ਬੋਲੀ ਜਾਂਦਾ ਵਾ।
ਅੱਛਾ ਅੱਛਾ, ਤੇਰੀ ਵੀਡੀਓ 'ਚ ਕਿਉਂ ਨਹੀਂ ਆਉਣਾ ਫਿਰ ਦੱਸ?
ਉਹੀ ਵੀ ਅੰਗਦ ਐਂ ਕਰਦਾ ਐਂ ਕਰਦਾ।
ਅੱਛਾ।
ਪਰ ਉਹ ਕਹਿੰਦੇ ਅਸੀਂ ਆਪਦੀ ਕ੍ਰਿਕਟ ਦੀ ਵੀਡੀਓ ਬਣਾਇਆ ਕਰਾਂਗੇ, ਤੇ ਮੈਂ ਤੇ ਕਹਿੰਦੇ ਅਸੀਂ ਤੇਰਾ ਨਾਂ ਵੀ ਉੱਤੇ ਨਾ। ਮੈਂ ਕਿਹਾ ਤੁਹਾਨੂੰ ਤਾਂ ਲੋਕ ਡਿਸਲਾਈਕ ਹੀ ਕਰਨਗੇ।
ਹੈਂ, ਇਹ ਡਿਸਲਾਈਕ ਕੀ ਹੁੰਦਾ?
ਅਨਕ ਡਿਸਲਾਈਕ ਮਤਲਬ ਅਨ ਅਨਲਾਈਕ।
ਡਿਸਲਾਈਕ।
ਅਨਲਾਈਕ, ਠੀਕ ਆ।
ਹੂੰ
ਪੰਦਰਾਂ ਤੋਂ ਤਾਂ ਬਹੁਤ ਕੁਛ ਸਿੱਖੀ ਫਿਰਦਾ। ਠੀਕ ਹੈ। ਹਾਂ ਹਾਂ, ਬੋਲੀ ਚੱਲ, ਕੀ ਹੈ ਮਨ ਚ?
ਹੂੰ ਹਾਂ, ਤੇ ਉਹ ਪਤਾ ਉਹ ਉਹਨੇ ਜੋਤ ਬਾਈ ਕਹਿੰਦਾ ਸੀ ਅਸੀਂ ਤੈਨੂੰ ਤਾਂ ਆਉਂਦਾ ਹੀ ਨਹੀਂ ਕੁਛ ਨਾ, ਅਸੀਂ ਤੇਰੀ ਵੀਡੀਓ 'ਚ ਸ਼ਾਮਲ ਕਰਨਾ।
ਹਾਂ।
ਮੈਂ ਕਿਹਾ ਨਾ ਕਰ, ਅਸੀਂ ਤਾਂ ਬਣਾਉਂਦੇ ਹੀ ਨਹੀਂ ਆਏ ਤੁਹਾਡੇ ਨਾਲ ਤਾਂ।
ਹੂੰ ਹੂੰ ਅੱਛਾ, ਹਾਂ ਫਿਰ ਆਪਾਂ ਅੱਡ ਬਣਾ ਲਾਂਗੇ।
ਤਾਂ ਹੂੰ ਤੇ ਅਣ- ਉਹ ਜੋਤ ਕਰਦਾ ਸੀ, ਗੁਰਜੋਤ ਬਾਈ ਵੀ ਮੈਂ ਬਣਾਇਆ ਕਰੂੰ, ਐਂ ਬਣਾਇਆ ਕਰੂੰ।
ਹੂੰ ਹੂੰ
ਤੇ ਅਨਮੋਲਦੀਪ ਕਹਿੰਦਾ ਇਹਨੂੰ ਤਾਂ ਮੋਟੇ ਨੂੰ ਕੋਈ ਵੀ ਲਾਈਕ ਨਾ ਕਰੇ, ਨਾ ਕਮੈਂਟ ਕਰੇ, ਵਨ ਮਿਲੀਅਨ ਤਾਂ ਡਿਸਲਾਈਕ ਹੀ ਹੋਣਗੇ ਉਹਦੇ।
<laughs> ਓਹੋ,
ਜਿਵੇਂ ਜਿਵੇਂ ਬੱਚੇ ਛੇੜਦੇ ਆ।
ਠੀਕ ਹੈ। ਅੱਛਾ, ਮੈਂ ਤੇ ਇੱਕ ਗੱਲ ਦੇਖੀ ਆ, ਤੇਰੇ ਇੱਕ ਪਾਸੇ ਡਿੰਪਲ ਪੈਂਦਾ, ਦਿਖਾਈ ਪਾ ਕੇ।
ਹੂੰ ਹੂੰ
ਐ ਚੱਕ ਦੇ ਵੱਟੇ। ਠੀਕ ਆ। ਅੱਛਾ, ਬਣਨਾ ਕੀ ਹੈ ਅੰਗਦ ਨੇ? ਅੰਗਦ ਦਾ ਸੁਪਨਾ ਕੀ ਹੈ? ਵੱਡੇ ਹੋ ਕੇ ਕੀ ਬਣਨਾ?
ਹੂੰ ਮੇਰਾ ਤਾਂ ਉਹ ਜਿਹਾ ਸੁਪਨਾ ਵੀ ਜਿਹੜੀ ਇੱਕ ਜੋਬ ਕਰਾਂ ਵੀ ਮਤਲਬ ਸੁਬਾਹ ਜਾਵਾਂ ਤੇ ਰਾਤ ਨੂੰ ਆਵਾਂ।
ਹੂੰ ਰਾਤ ਨੂੰ ਨਹੀਂ ਆਇਆ? ਅੱਛਾ, ਸਾਰੇ ਰਾਤ ਨੂੰ ਨਹੀਂ ਆਉਂਦੇ ਨੇ?
ਨਹੀਂ, ਉਹ ਐਂ ਨਹੀਂ ਜਿਵੇਂ ਕਿ ਰਾ ਉੱਦੇ ਆਵੇਂ ਮੀ ਉਹ ਹਫਤਾ ਹਫਤਾ ਲਾ।
ਹਾਂ। ਅੱਛਾ, ਹਫਤਾ ਲਾ ਕੇ ਨਾ ਆਵਾਂ। ਠੀਕ ਆ, ਠੀਕ ਆ, ਵੀ ਸਵੇਰੇ ਜਾਵਾਂ, ਸ਼ਾਮ ਨੂੰ ਘਰੇ ਆ ਜਾਵਾਂ ਮੈਂ।
ਕੰਮ ਜਾਵਾਂ ਸ਼ਾਮ ਨੂੰ ਘਰ ਆ ਜਾਵਾਂ।
ਰਾਤ ਨੂੰ ਘਰ
ਠੀਕ ਆ, ਐਸਾ ਕੰਮ ਕਰਨਾ ਤੂੰ।
ਕੰਮ ਕਰਕੇ ਮਿਹਨਤ ਕਰ।
ਹੂੰ
ਠੀਕ ਆ। ਆਹ ਐਕਟਿੰਗ ਵਾਲੇ ਪਾਸੇ ਆਉਣ ਦਾ ਨਹੀਂ ਹੈਗਾ ਹਿਸਾਬ ਕਿਤਾਬ ਜਿਹਾ?
ਐਕਟਿੰਗ ਕਿਹੜਾ?
ਆਹ ਜਿਹੜੇ ਕ- ਕਲਾਕਾਰੀ ਕਰਦੇ ਨੇ ਆਹ।
ਕਲਾਕਾਰੀ ਕਲਾਕਾਰੀ ਨਹੀਂ ਯਾਰ।
ਆਉਣੀ ਨਹੀਂ?
ਇੱਕ ਭਾਈ ਨੇ ਮੈਨੂੰ ਫੋਨ ਆਇਆ ਬਾਈ ਬੰਦੇ ਨਾਲ ਵੀ ਕਹਿੰਦਾ ਤੂੰ ਉਹ ਕਰ ਲਈ ਕ ਕਬੱਡੀ 'ਚ ਕਮੈਂਟਰੀ।
ਹੂੰ
ਮੈਂ ਕਿਹਾ ਆਪਾਂ ਐਂ ਨਹੀਂ ਕਰ, ਆਪਾਂ ਜੋਬ ਵਗੈਰਾ ਪੜ੍ਹਾਈ ਕਰਾਂਗੇ।
ਆਪਾਂ ਤਾਂ ਪੜ੍ਹਾਈ ਕਰਾਂਗੇ ਬਈ, ਸਿੱਧੀ ਜਿਹੀ ਗੱਲ ਆ, ਆਪਣਾ ਤਾਂ ਬਈ ਫਿਕਸ ਹੈਗਾ, ਹਨਾ?
ਹਾਂ ਹੂੰ
ਠੀਕ ਹੈ।
ਕਮੈਂਟਰੀ ਕੰਪੂਟਰੀ ਨਹੀਂ ਕਰਦੇ ਆਪਾਂ,
ਹਾਂ।
ਉਹ ਆਪਣਾ ਐਂ ਜੋਬ ਪੜ੍ਹਾਈ ਕਰਾਂ।
ਅੱਛਾ, ਮੈਨੂੰ ਇਹ ਦੱਸ, ਜਿਵੇਂ ਤੇਰੇ ਡੈਡੀ ਦੱਸਦੇ ਸੀਗੇ ਵੀ ਤੈਨੂੰ ਫੋਨ ਬੜੇ ਆਉਂਦੇ ਨੇ ਬਾਹਰੋਂ,
ਹੂੰ
ਕੀ ਕਹਿੰਦੇ ਹੁੰਦੇ ਨੇ ਉਹ? ਤੈਨੂੰ ਕਿਉਂ ਫੋਨ ਕਰਦੇ ਨੇ ਨਾਲੇ ਦੱਸ?
ਵੀ ਕੀ?
ਬਾਹਰੋਂ ਜਿਹੜੇ ਫੋਨ ਆਉਂਦੇ ਨੇ ਤੈਨੂੰ?
ਹਾਂ, ਮੈਂ ਇੱਕ ਵੀਡੀਓ 'ਚ ਜਿਹੜੀ ਮੈਂ ਪਹਿਲੀ ਵੀਡੀਓ ਬਣਾਈ ਸੀ।
ਕਿਹੜੀ ਸੀ?
ਮੂਲੇ ਵਾਲੀ।
ਹਾਂ।
ਪਹਿਲੀ।
ਹਾਂ।
ਉਹ 'ਚ ਮੈਂ ਆਪਣਾ ਨੰਬਰ ਬੋਲਿਆ ਤੇ ਮੈਂ ਉਹ ਉਹ ਪਹਿਲਾਂ ਤੋਂ ਹੀ ਚੜ੍ਹ ਗਈ।
ਅੱਛਾ।
ਫੇਸਬੁੱਕ ਤੇ ਹੀ। ਫਿਰ ਮੈਂ ਕਿਹਾ ਵੀ ਇੰਸਟਾ ਤੇ ਪਾ ਲਈਏ, ਇੰਸਟਾ ਤੇ ਪਾਉਣ ਲੱਗ ਗਏ, ਉਹੀ ਪਾਤੀ ਇੰਸਟਾ ਤੇ, ਤੇ ਬਹੁਤ ਫੋਨ ਆਉਣ ਲੱਗ ਗਏ।
ਅੱਛਾ। ਓਹੋ।
ਚੜਾਈ ਹੋ ਗਈ ਫੋਨ ਹੁਣ।
ਚੜਾਈ ਹੋ ਗਈ। ਫਿਰ ਪਿੰਡ ਵਾਲੇ ਬੱਲੇ ਬੱਲੇ ਹੋ ਗਈ ਸੀ ਅੰਗਦ ਦੀ ਕਿਰਾ?
ਹੂੰ।
ਹੈਂ?
ਹੂੰ, ਹਾਲੇ ਵੇਖੀ ਨਹੀਂ ਉਹ ਵੀਡੀਓ ਮਿਲੀਅਨ ਤੇ ਜਾ ਰਹੀ ਹੈ ਕਿੰਨੇ ਤੇ ਜਾ ਰਹੀ ਆ।
ਅੱਛਾ।
ਹੁਣ ਤਾਂ ਆਪਾਂ ਉਹੀ ਵੇਣੇ ਹੁਣ ਜਿਹੜੀਆਂ ਨਵੀਆਂ ਪਾਉਣੇ, ਜਿਵੇਂ ਜਮਦੂਤ ਦੇ ਝੋਟੇ ਦੀ, ਬੰਤੇ ਮਾਮੇ ਵਾਲੀ, ਤੇ ਆਏ ਇਹੀ ਵੇਣੇ ਆ ਨਵੀਆਂ ਨਵੀਆਂ।
ਹੂੰ, ਹੂੰ, ਅੱਛਾ, ਤੂੰ ਜਿਵੇਂ ਜਿਵੇਂ ਤੇਰੇ ਤੇਰਾ ਚੱਲ ਮੈਂ ਹੁਣ ਸਾਈਕਲ ਤਾਂ ਕਿਉਂ ਕਹਿਣਾ, ਤੇਰਾ ਜਮਦੂਤ ਦਾ ਝੋਟਾ ਹੀ ਆ ਉਹ, ਐਵੇਂ ਬੇਇੱਜ਼ਤੀ ਜੀ ਕਰਦਾ ਮੈਂ ਹਨਾ। ਤੇ ਮੈਨੂੰ ਐਂ ਦੱਸ ਫਿਰ ਉਹ ਉਹ ਨਾਂ ਕਿਹਨੇ ਰੱਖਿਆ ਸੀ ਵੀ ਤੂੰ ਆਹ ਨਾਂ ਰੱਖ ਇਹਦਾ?
ਮੈਂ ਮੈਂ ਤਾਂ ਫਿਰਦਾ ਸੀ ਇੱਕ ਧਰਮਸ਼ਾਲਾ 'ਚ, ਤੇ ਬਈ ਮੈਂ ਮੇਰੇ ਕੋਲ ਮੁੰਡੇ ਬੈਠੇ ਸੀ ਦੋ ਜਿਹੜੇ ਪਿੱਛੇ ਹੱਸੀ ਜਾਂਦੇ।
ਹਾਂ ਹਾਂ, ਹੱਸੀ ਜਾਂਦੇ, ਦੰਦ ਕੱਢਦੇ ਸੀ। ਹਾਂ। ਅੱਛਾ, ਚਾਉਣ ਦੇ ਅੱਗੇ ਅੱਗੇ
ਕੱਢੀ ਜਾਂਦੇ ਤੇ ਬਈ ਉਹ ਕਹਿੰਦੇ ਵੀਡੀਓ ਬਣਾ, ਮੈਂ ਕਿਹਾ ਬਣਾ ਦਿੰਦੇ ਆ। ਪਹਿਲਾਂ ਤਾਂ ਮੈਂ ਇੱਕ ਸਟੋਰੀ ਨਹੀਂ ਪਾਈ।
ਅੱਛਾ।
ਹਾਂ, ਤੇ ਬਾਅਦ ਚੋਂ ਕਹਿੰਦੇ ਬਣਾ, ਐਂ ਖਿੱਚਣ ਕਰਨ ਲੱਗੇ ਵੀ ਬਣਾਈ, ਫਿਰ ਮੈਂ ਬਣਾਈ। ਮੈਨੂੰ ਪਤਾ ਨਹੀਂ ਉਹੀ ਕਹਿਣਾ ਮੈਂ ਜਮਦੂ, ਹਾਂਜੀ ਮਿੱਤਰੋ ਅੱਜ ਆਪਣਾ ਜਮ ਫੇਰ ਜਮਦੂਤਰ ਦਾ ਝੋਟਾ ਆਪਣੇ ਨਾਲ, ਉਹੀ ਕਹਿਣਾ ਮੈਂ।
ਹਾਂ, ਉਈਓ।
ਹਾਂ।
ਅੱਛਾ, ਉਹ ਤੇਰੀ ਚੱਲੀ ਬਹੁਤ ਰੀਲ ਉਹ।
ਹਾਂ।
ਤੈਨੂੰ ਪਤਾ ਉਹ ਰੀਲ ਤੇ ਕਿਹਨੇ ਕਿਹਨੇ ਕਮੈਂਟ ਕਰਿਆ?
ਹਾਂ, ਮੈਨੂੰ ਲੱਗਦਾ ਕੋਰੇ ਵਾਲਾ ਮਾਨ। ਮੈਨੂੰ ਐਂ ਯਾਦ ਆ ਵੀ ਆਲ ਵੀਡੀਓ 'ਚ ਕਿੰਨਾ ਕਿੰਨਾ ਨੇ ਕੀਤਾ।
ਅੱਛਾ, ਕੋਰ ਵਾਲਾ ਮਾਨ ਕੌਣ ਆ ਤੈਨੂੰ ਪਤਾ?
ਹਾਂ, ਕੋਰ ਵਾਲਾ ਮਾਨ ਸਿੰਗਰ।
ਸਿੰਗਰ ਆ, ਅੱਛਾ, ਤੈਨੂੰ ਪਤਾ?
ਹਾਂ, ਜੁੰਡਲ ਜਾ।
ਹੈਂ?
ਜੁੰਡਲ ਜਾ।
ਅੱਛਾ, ਠੀਕ ਆ। ਨਹੀਂ ਨਹੀਂ, ਘੈਂਟ ਆ, ਘੈਂਟ ਆ ਕੰਮ। ਗੁੱਸਾ ਕਰਦਾ ਮੈਨੂੰ ਪਤਾ ਇੰਨਾ।
ਹਾਂ।
ਠੀਕ ਹੈ। ਉਹ ਉਹ ਤੈਨੂੰ ਪਿਆਰ ਕਰਦੇ ਨੇ ਸਾਰੇ ਉਹ, ਪਤਾ ਤੈਨੂੰ?
ਹੂੰ, ਇੱਕ ਉਹ ਆਉਂਦਾ ਸੀ ਨੂਰ ਜਿਹੇ ਦਾ, ਨੂਰ ਹਨਾ?
ਹਾਂ।
ਨੂਰ ਦੇ ਨਾਲ ਜਿਹੜਾ ਉਹ ਨਹੀਂ ਹੁੰਦਾ ਸੀ ਮੋਟਾ ਜਿਹਾ, ਉਹ ਹਾਂ, ਸੰਦੀਪ ਤੁਰ।
ਹਾਂ, ਸੰਦੀਪ। ਤੁਰ, ਹਾਂ।
ਉਹਨੇ ਵੀ ਕੀਤਾ ਸੀ ਕਮੈਂਟ।
ਅੱਛਾ।
ਤੇ ਇੱਕ ਸੀਗਾ ਸੁੱਖ ਸੰਘੇੜਾ।
ਸੁੱਖ ਸੰਘੇੜਾ, ਉਹ ਕੌਣ ਆ ਹੁਣ?
ਜਿਹੜਾ ਸਿੱਧੂ ਮੂਸੇਵਾਲੇ ਗੀਤ ਰੀਲਾਂ ਬਣਾ ਪਾਉਂਦਾ ਸੀ।
ਤੁਹਾਡਾ ਭਲਾ ਹੋ ਜੇ। ਲੈ, ਉਹਦਾ ਵੀ ਕਮੈਂਟ ਆਇਆ ਤੈਨੂੰ?
ਹੂੰ ਹੂੰ।
ਹੈਂ?
ਫਿਰ ਤਾਂ ਚੜਾਈ ਅੰਗਦ ਤੇਰੀ ਪੂਰੀ ਯਾਰ।
ਹੂੰ।
ਮੈਨੂੰ ਤਾਂ ਉਹਨਾਂ ਦੇ ਕਦੇ ਕਮੈਂਟ ਆਏ ਨਹੀਂ, ਤੈਨੂੰ ਤਾਂ ਕਮੈਂਟ ਆ ਗਏ ਯਾਰ। ਹੈਂ?
ਹਾਂ ਹਾਂ ਤੇ ਇੱਕ ਮੁੰਡਾ ਕਹਿੰਦਾ ਵੀ ਹਨਾ ਤੂੰ ਉਹ ਕਰਿਆ ਕਰ ਵੀ ਆਪ ਮਸ਼ਹੂਰੀ ਪਾਇਆ ਕਰ ਕਿਸੇ ਦੀ ਐਡ ਦਿਖਾਣ ਦੀ। ਸਾਡੇ ਵੀ ਪਾਪਾ ਦਾ ਕਹਿੰਦਾ ਵੀ ਆਏ ਨਹੀਂ ਕਰਨਾ।
ਅੱਛਾ।
ਫਿਰ ਵੀ ਅਸੀਂ ਇੰਸਟਾ 'ਤੇ ਲਿੰਕ ਪਾਇਆ, ਉਹ ਜੋ ਕਲਿੱਕ ਕਰਾਂਗੇ ਆਪਣੀ I D 'ਤੇ ਕੰਟੀਨਿਊ ਕਰਕੇ ਐ ਮੈਸੇਜ ਆਊਗਾ, ਹੁਣ ਕੰਟੀਨਿਊ YouTube channel 'ਤੇ ਪਹੁੰਚ ਜਾਂਗੇ।
ਹੂੰ ਅੱਛਾ, ਉਹ ਐਂ ਡਾਇਰੈਕਟ ਪਹੁੰਚ ਜਾਂਦਾ ਬੰਦਾ।
ਹੂੰ, ਤੇ ਮੈਂ ਆਏ ਵੀਡੀਓ ਪਾਈਆਂ, ਤੁਸੀਂ ਵੇਖਿਆ ਹੋਣੀਆਂ ਵੀ ਉਹ ਮੈਂ ਸਬਸਕ੍ਰਾਈਬ ਕਰੋ ਜ਼ਿਆਦਾ ਤੋਂ ਜ਼ਿਆਦਾ।
ਹਾਂ ਹਾਂ
ਮੈਂ ਉਹ ਲਾਇਆ ਇੱਕ ਉਹ ਇੱਕ ਲਿੰਕ, ਮੈਂ ਉਤੋਂ ਸਾਰਿਆਂ ਨੂੰ ਸਬਸਕ੍ਰਾਈਬ ਕਰਵਾਇਆ।
ਠੀਕ ਆ। ਹੂੰ ਅੱਛਾ।
ਤੇ ਅੱਜ ਮੈਂ ਆਇਆ ਜਦੋਂ ਉਹਨੂੰ ਅੱਠ ਸੌ ਉਹ ਅੱਠ ਸੌ ਪਚਵੰਜਾ ਸੀ ਤੇ ਹੁਣ ਅੱਠ ਅੱਠ ਸੌ ਸਤਾਨਵੇਂ ਕੁ ਹੋ ਗਏ।
ਅੱਛਾ। ਲੈ ਵੀ ਮਿੱਤਰੋ, ਇੱਥੇ ਪਾ ਦਿਓ ਐਡੀਟਰ ਸਾਹਿਬ ਤੁਸੀਂ ਉਹ ਇਹਦੇ ਚੈਨਲ ਦਾ ਲਿੰਕ ਜਾਂ ਪਾ ਦਿਓ ਮੁੰਡੇ ਦੇ,
Angad
ਹਾਂ,
ਆਪਾਂ ਕਰਦੇ ਹਾਂ ਤੇਰੀ ਪ੍ਰਮੋਸ਼ਨ। ਅੰਗਦ ਦੇ ਚੈਨਲ ਨੂੰ ਇਧਰਲੇ ਪਾਸੇ ਆ ਦੇਖੋ, ਉੱਪਰ ਐ ਚੈਨਲ ਲੱਗਿਆ ਹੋਇਆ, ਅੰਗਦ ਦੇ ਚੈਨਲ ਜਾ ਕੇ ਕੀ ਕਰ ਲਓ,
subscribe
subscribe.
ਐ ਗੱਲਬਾਤ ਹੈ, ਠੀਕ ਹੈ।
Angad Singh.
ਅੱਛਾ ਮੈਨੂੰ ਇਹ ਦੱਸ, ਸਕੂਲ ਦੇ ਵਿੱਚ ਕਿਵੇਂ ਨੇ ਤੇਰੇ ਯਾਰ ਦੋਸਤ?
ਹੂੰ।
ਲੜਦੇ ਲੁੜਦੇ ਹੁੰਦੇ ਹੋ, ਕੀ ਕਰਦੇ ਹੁੰਦੇ ਹੋ ਕਿ ਪੜ੍ਹਦੇ ਹੁੰਦੇ ਹੋ?
ਪੜ੍ਹਦੇ ਹੁੰਦੇ ਇੱਕ ਵਾਰ ਬੜੀ ਬੜੀ ਲੜਾਈ ਚੋਰ ਦੇ ਨਾਲ ਪੈ ਗਈ ਸੀ।
ਹਮ।
ਕਿਹੜਾ ਚੋਰ?
ਸਕੂਲ ਦਾ ਬੜਾ ਬੜਾ ਚੋਰ, ਉਹਨੇ ਇੱਕ ਵਾਰ ਮਾਊਸ ਚੋਰੀ ਕਰ ਲਿਆ, ਰਜਿਸਟਰ ਕਰ ਲਿਆ।
ਓ।
ਓਹੋ, ਇਹ ਤਾਂ ਬਹੁਤ ਵੱਡਾ ਵਿਸ਼ਾ।
ਮਾਊਸ ਕੰਪਿਊਟਰ ਦਾ ਤੇ ਰਜਿਸਟਰ ਹਾਜ਼ਰੀ, ਮਾਊਸ ਉਹ ਵੀ ਆਫਿਸ ਤੋਂ।
ਹਾਂ ਹਾਂ ਦੱਸ। ਓਹੋ ਹੋ,
ਓਏ।
ਓਏ ਭਲਾ ਹੋ ਜੇ ਤੇਰਾ, ਇਹ ਤਾਂ ਨਰਕਾਂ 'ਚ ਨਹੀਂ ਢੋਈ ਮਿਲਣੀ ਇਹਨਾਂ ਨੂੰ।
ਆਫਿਸ ਤੋਂ
ਸਹੀ ਗੱਲ ਆ। ਜਦੋਂ ਲੜਾਈ ਪਈ ਅਸੀਂ ਖੇਡੀ ਹੁੰਦੀ ਤੇ ਇੱਕ ਵਾਰੀ ਅ- ਅ- ਉਹ ਧੱਕੇ ਮਾਰਦਾ ਸੀ ਤੇ ਅਸੀਂ ਹਨਾ ਕੱਢਿਆ ਵੀ ਨਾ ਤੈਨੂੰ ਨਹੀਂ ਖਿਡਾਉਣਾ।
ਹੂੰ
ਫਿਰ ਉਹ ਰੋਣ ਲੱਗੇ, ਫਿਰ ਕਹਿੰਦੇ ਆਇਆ ਚੱਲ ਕੋਈ ਨਹੀਂ ਖੇਡਦਾ, ਫਿਰ ਲੜਨ ਲੱਗ ਗਿਆ।
ਹੂੰ ਹੂੰ ਲੜਦਾ ਕਿਉਂ ਸੀ?
ਫਿਰ ਹਨਾ ਹਾਂ ਲੜਦਾ ਲੁੜਦਾ ਮੁੱਕੇ ਮੁੱਕੀ ਹੋ ਗਏ।
ਲੈ
ਹਾਂ ਤੇ ਉੱਤੇ ਪਹੁੰਚੇ ਸਟੇਜ ਤੇ, ਸਟੇਜ ਤੇ ਇੱਕ ਮੁੰਡਾ ਸੀ ਨਿਰਭੈਦੀਪ, ਉਹਨੇ ਆ ਕੇ ਚਪੇੜ ਮਾਰੀ।
ਉਹ ਮੁੰਡੇ ਦੇ।
ਹੂੰ। ਭਰਾਵਾ ਜੀ ਦੇ ਚਪੇੜ ਮਾਰੀ, ਅੱਡੇ ਅੱਡੇ ਨੌ ਕਰੇ ਵੜਦਾ ਹੈ ਨੀ।
ਇੰਨਾ ਸਿੱਧਾ ਕਲਾਕਾਰ ਰਿਹਾ ਹੈ
ਅੱਛਾ ਯਾਰ।
ਹਾਂ
ਨਾ।
ਹਾਂ।
ਇੱਕ ਇੱਕ ਵਾਰ ਮੈਂ ਹਜੇ ਛੋਟਾ ਹੀ, ਪਹਿਲੀ ਵਾਰ ਹੋ ਗਏ, ਮੈਂ ਵੀਡੀਓ ਸਟਾਰਟ ਨਹੀਂ ਕੀਤੀ ਆਈ, ਉਹ ਨਹੁੰ ਮਾਰਨ ਲੱਗ ਗਿਆ ਮੇਰੀ।
ਹੂੰ ਹੂੰ
ਉਹਦੀ ਉਹਦੀ ਜਿਹੜੀ ਸਿਸਟਰ ਸੀਗੀ ਉਹਨੇ ਮੇਰੇ ਇੱਥੇ ਨਹੁੰ ਮਾਰਿਆ।
ਹੂੰ
ਤੇ ਜਦੋਂ ਹੁਣ ਲੜਾਈ ਪਈ ਸੀ, ਉਹਨੇ ਚਪੇੜ ਮਾਰੀ ਤਾਂ ਅਸੀਂ ਸਾਰਾ ਕੁਝ ਮੈਮ ਨੂੰ ਦੱਸਿਆ ਦੱਸਿਆ ਮੈਮ ਹੱਸਣ ਲੱਗ ਗਏ।
ਅੱਛਾ।
ਤੇ ਉਹ ਬ੍ਰੇਕ ਉਹ ਹੋ ਗਈ ਬੰਦ, ਕਲਾਸ ਪਹੁੰਚੇ, ਉਹਨੇ ਵੀ ਉਹਦੇ ਚਪੇੜ ਮਾਰੀ।
ਹੂੰ। ਦੁਬਾਰਾ, ਠੀਕ ਆ।
ਫਿਰ ਹਾਂ, ਫਿਰ ਫਿਰ ਕੰਮ ਨਿਬੜਿਆ।
ਬਦਲਾ ਲੈ ਲਿਆ। ਅੱਛਾ।
ਅਜੇ ਵੀ ਲੜਦਾ ਹੁੰਦਾ। ਇੱਕ ਦਿਨ ਪਰਨੀ ਪਰਸੋਂ ਚੌਥੇ ਮੇਰਾ ਪਿੱਛੇ ਹੀ ਕਰੀ ਗਿਆ
ਹਾਂ, ਜਿੰਨੀ ਦੇਰ ਤੱਕ ਬਦਲਾ ਨਾ ਲਓ ਕੰਮ ਕਿੱਥੇ ਨਿਬੜਦਾ।
ਹੂੰ।
ਤੇ ਪੈਨ ਨਾਲ ਚਾਕੂ ਲੈ ਬਣਾਉਂਦਾ ਸੀ ਵੀ ਬਾਹਲਾ।
ਬੱਚੇ ਐਵੇਂ ਕਰਦੇ।
ਮੈਂ ਮੈਂ ਪੈਨ ਚੱਕ ਕੇ ਉੱਥੇ ਮਾਰਿਆ ਭਰਾ ਨੂੰ।
ਓ।
ਹਾਂ, ਫਿਰ ਜਾਣਦਾ ਨਹੀਂ ਗਾ ਤੂੰ।
ਹਾਂ, ਫਿਰ ਉਹ ਕਰਨ ਲੱਗ ਗਿਆ ਕਰਨ, ਫਿਰ ਬਈ ਮੈਂ ਪਹੁੰਚਿਆ ਮੈਡਮ ਕੋਲ।
ਸਿੱਧਾ ਹੀ?
ਸਿੱਧਾ।
ਚੱਕ।
ਮੈਂ ਕਿਹਾ ਆਇਆ, ਤੈਨੂੰ ਦੱਸਦਾ ਮੈਂ ਦਿਨਾ ਪਤਾ।
ਹੂੰ। ਹਾਂ।
ਤੇ ਉਹਨੇ ਕਿਹਾ ਮੈਮ ਮੈਮ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਮੈਮ ਜੀ ਆ ਆ ਪਿੱਛਾ ਕਰੀ ਜਾਂਦਾ ਬਿਨਾਂ ਬੁਲਾਏ।
ਅੱਛਾ।
ਮੈਂ ਖੇਡੀ ਜਾਂਦਾ ਬ੍ਰੇਕ 'ਚ, ਬਿਨਾਂ ਬੁਲਾਈ ਕ- ਕਰੀ ਜਾਂਦਾ ਸੀ।
ਹੂੰ। ਹੂੰ।
ਫਿਰ ਮੈਮ ਨੇ ਮੈਮ ਨੇ ਮਾਰਿਆ ਮੂਰਿਆ ਤੇ ਉਹ ਕਈ ਵਾਰ ਤਾਂ ਉੱਥੇ ਆਪਦੇ ਕੋਲ ਵੀ ਬਿਠਾ ਲੈਂਦੇ ਆ।
ਮੈਡਮ?
ਹਾਂ, ਵੀ ਨਹੀਂ ਖੇਡਣਾ ਵੀ।
ਇਲਤੀ ਵਾਲਾ ਆ, ਕਿਉਂ ਐ ਇਲਤੀ ਕਿਉਂ ਐ? ਨਾ ਹਾਂ।
ਸ਼ਰਾਰਤੀ ਵਾਲਾ। ਉਹ ਉਹਨਾਂ ਦਾ ਘਰ ਗੁਰਦੁਆਰੇ ਦੇ ਕੋਲ ਹੀ ਆ।
ਅੱਛਾ।
ਗੁਰਦੁਆਰੇ 'ਚ ਸ਼ਾਮ ਨੂੰ ਆਉਂਦਾ ਹੁੰਦਾ, ਉੱਥੇ ਵੀ ਸ਼ਰਾਰਤਾਂ ਉਹ ਵੀ ਗੁਰਦੁਆਰੇ ਦੇ ਅੰਦਰ।
ਹਾਂ। ਉਹ ਲੈ, ਚਲੋ ਜੀ, ਗਲਤ ਗੱਲ ਆ ਨਾ ਇਹ।
ਓਹੋ।
ਗੁਰਦੁਆਰੇ 'ਚ ਲੋਟਰੀਆਂ ਲੂਟਰੀਆਂ।
ਹੂੰ, ਤੂੰ ਤਾਂ ਨਹੀਂ ਕਰਦਾ ਇਹ ਚੀਜ਼ਾਂ?
ਹਾਂ।
ਹੂੰ।
ਆਪਣੇ ਅਹ ਇੱਕ ਵਾਰ ਆਪਾਂ ਖੇਡੀ ਜਾਂਦੇ ਆਈ, ਹਾਂ ਯਾਰ, ਮੈਂ ਜਮਦੂਤ ਦਾ ਝੂਟਾ ਲੈ ਕੇ ਗਿਆ ਵੇ ਸਕੂਲ 'ਚ।
ਅੱਛਾ।
ਤੇ ਬਈ ਹਨਾ ਅਸੀਂ ਖੇਡਣ ਲੱਗ ਗਏ ਸੀ ਤੇ ਬਈ ਵਾਰ-ਵਾਰ ਮੇਰੀ ਕਾਪੀ ਦੇਈ ਜਾਣ ਤੇ ਉਹ ਦੂਜਾ ਮ- ਮੈਂ ਕਹਿੰਦਾ ਵੀਹ ਗਿਣ, ਅਸੀਂ ਲੁਕਣ ਮੀਟੀ ਖੇਡੀ ਜਾਂਦੀ ਆ, ਵੀਹ ਗਿਣ, ਮੈਂ ਵੀਹ ਗਿਣ ਲਏ, ਮੈਂ ਫੜ ਉਹ ਲੱਭਣ ਗਿਆ ਤੇ ਉਹ ਲੁਕਿਆ ਨਹੀਂ, ਕਹਿੰਦਾ ਮੈਂ ਲੁਕਿਆ ਨੀ। ਮੈਂ ਕਿਹਾ ਤੇਰੀ ਜ਼ਿੰਮੇਵਾਰੀ ਹੈ, ਮੈਂ ਤਾਂ ਵੀਹ ਗਿਣ ਲਿਆ।
ਕਿੰਨਾ ਮਾਸੂਮ ਬੱਚਾ ਹੀ।
ਆਏ ਕਹਿੰਦਾ ਮੈਂ ਤੇ ਮੈਂ ਤੇ ਵੀ
ਸੋਹਣੀ ਸੀ ਪੋਡਕਾਸਟ, ਸੋਹਣੀ ਸੀਗੀ ਕਿੰਨੀਆਂ।
ਹਾਂ,
ਗੇਲੇ ਲੁਕਣਾ ਨਾ
ਹਾਂ,
ਤੂੰ ਆ ਕੇ ਤੇਰੀ ਮਰਜ਼ੀ।
ਲੁਕਣਾ ਤੇਰੀ ਜ਼ਿੰਮੇਵਾਰੀ ਆ। ਆ ਯਾਰ, ਅੱਛਾ, ਇਸੇ ਤੇ
ਸੋਹਣੀਆਂ ਗੱਲਾਂ ਕਰ ਰਿਹਾ ਸੀ।
ਹਾਏ
ਕਹਿੰਦੇ ਬੱਚੇ ਮੰਨਦੇ ਸੱਚੇ।
ਹਾਂ,
ਹਾਂ, ਬੱਚੇ ਮੰਨਦੇ
ਹੁਣ
ਬੱਚੇ ਮੰਨਦੇ
ਸੱਚੇ।
ਉਹ ਵੇਖੋ ਕਿੰਨੀਆਂ ਸਟ੍ਰੇਟ ਸਿੱਧੀਆਂ, ਕੋਈ ਭੇਦਭਾਵ ਨਹੀਂ, ਕੋਈ ਝੂਠ ਸੱਚ ਨਹੀਂ, ਮਤਲਬ ਜਿਹੜੀ ਗੱਲ
ਸੱਚੀ। ਹਾਂ, ਕੋਈ ਨੀ ਉਹ
ਹਾਂਜੀ।
ਹੈ।
ਸੋਚਦਾ ਕਿ ਕੋਈ ਨਹੀਂ ਉਹ ਸੋਚਦਾ ਕਿ ਯਾਰ ਉਹਨੂੰ ਬੁਰਾ ਲੱਗੇਗਾ, ਉਹ ਇਸ ਗੱਲ ਤੇ ਗਿਲਾ ਕਰੇਗਾ, ਤੇ ਬੱਚਿਆਂ ਦੀ ਗੱਲ ਦਾ ਕੋਈ ਗਿਲਾ ਕਰਦਾ ਵੀ ਨਹੀਂ ਹੈ ਨਾ,
ਹਾਂ।
ਹਾਂ,
ਹਾਂ, ਉਹ
ਬੱਚਿਆਂ ਦੀ ਲਾਈਫ।
ਬਿਲਕੁਲ।
ਇੱਕ ਹੀ ਗੱਲ ਦੱਸੀ ਜਾਂਦੇ, ਉਹਨੇ ਸਕੂਲ ਦਾ ਮਾਊਸ ਵੀ ਚੋਰੀ ਕਰ ਲਿਆ, ਉਹਨੇ ਰਜਿਸਟਰ ਚੋਰੀ ਕਰ
ਹਾਂ,
ਰਜਿਸਟਰ ਚੋਰੀ ਕਰ ਲਿਆ।
ਲਿਆ।
ਤੇ ਉਹ ਸਿੰਗਰ ਨੂੰ ਕਹਿ ਦਿੱਤਾ ਕਿ ਉਹ ਜੁੰਡਲ
ਅੱਛਾ।
ਚੋਟ
ਜੁੰਡਲ
ਜੁੰਡਲ ਜੇ
ਜਾਣ ਜੁੰਡ ਹੋ ਜਾਏ।
ਜੁੰਡੋ ਨਹੀਂ ਨਹੀਂ, ਜੁ- ਜੁੰਡਲ,
ਜੁੰਡਲ ਨਹੀਂ, ਜੁੰਡਲ।
ਜੁੰਡਲ ਜੁੰਡਲ।
ਹਾਂ। ਅੱਛਾ ਵੇਖ, ਬੱਚਿਆਂ ਦੀ ਆਹੀ ਹੁੰਦੀ ਨਾ, ਮੇਰੀ ਪੈਨਸਲ ਚੁੱਕ ਲਈ ਉਹਨੇ, ਮੇਰੀ ਰੇਜ਼ਰ ਚੁੱਕ
ਹਾਂ।
ਹਾਂ।
ਲਈ, ਮੈਂ ਸ਼ਾਰਪਨਰ ਚੋਰੀ ਕਰ ਲਿਆ, ਮੇਰਾ ਸਕੇਲ ਤੋੜਤਾ।
ਅੱਛਾ, ਵੈਸੇ ਅਸੀਂ ਮੈਂ ਇਹਦੀ ਨਾ ਮਤਲਬ ਕਿਤੇ ਦੇਖੀ ਹੋਈ ਆ ਵੀਡੀਓ, ਮੈਨੂੰ ਯਾਦ ਨਹੀਂ, ਲੇਕਿਨ ਇਹਦੀ ਰੀਲਸ ਆਪਾਂ ਦੇਖਾਂਗੇ ਨਾ, ਇਹਨਾਂ ਦੀ
ਹਾਂ, ਦੇਖਾਂਗੇ।
ਅੱਛਾ।
ਵੀਡੀਓਜ਼ ਦੇਖਾਂਗੇ ਅੰਗਦ ਸਿੰਘ ਦੀਆਂ ਤੇ ਆ।
ਅੱਛਾ, ਬਾਜ਼ ਔਕਾਤ ਐਵੇਂ ਹੁੰਦਾ ਹੈ ਕਿ ਕੋਈ ਕੋਈ ਚੀਜ਼, ਕੋਈ ਬੱਚਾ ਕੋਈ ਐਵੇਂ ਮਤਲਬ ਕਲਿੱਕ ਕਰ ਜਾਂਦਾ ਹੈ,
ਹਾਂ, ਅੱਛਾ, ਵੈਸੇ
ਹਾਂ।
ਵਾਇਰਲ ਹੋ ਜਾਂਦਾ।
ਬੱਚੇ ਨੂੰ ਵੈਸੇ ਸਪੋਰਟ ਬਣਦੀ ਹੈ ਨਾ।
ਉਹਨੇ ਆਖਿਆ ਨਹੀਂ ਕਿ ਉਹ ਉਹਨੇ ਕਿਹਾ ਨਹੀਂ, ਕਹਿੰਦਾ ਉਹ ਮੇਰੇ ਪਿੱਛੇ ਲੱਗ ਗਿਆ, ਉਹ ਗੁਰੂ ਘਰ ਜਾ ਕੇ ਵੀ
ਹਾਂ,
ਨਹੀਂ, ਸਬਸਕ੍ਰਾਈਬਰ ਤੇ ਇਹਦੇ ਵਾਹਵਾ ਹੀ ਹੋ ਗਏ, ਚਾਰ ਪੁਆਇੰਟ ਦੋ ਛੇ ਕੇ
ਕਹਿੰਦੀ ਸ਼ਰਾਰਤ।
ਫੋਰ ਪੁਆਇੰਟ ਟੂ ਸਿਕਸ।
ਸਬਸਕ੍ਰਾਈਬਰ ਹੋ ਗਏ।
ਉਹ
ਉਹ ਜਦੋਂ ਦਾ ਪੋਡਕਾਸਟ ਹੋਣਾ ਨਾ,
ਹਾਂ।
ਹਾਂ।
ਉਦੋਂ ਦਾ ਫਿਰ ਇਹ
ਰੀਲਸ ਵਾਲਾ ਨਾ ਚੈਨਲ ਹੋਏਗਾ ਨਾ, ਆਪਾਂ ਉਹ ਕਰਕੇ ਉਹਦੀਆਂ ਰੀਲਸ ਦੇਖਾਂਗੇ।
ਹਮ, ਕਾਫੀ ਪੋਡਕਾਸਟ ਹੋਏ ਨੇ ਇਹਦੇ।
ਅੱਛਾ, ਆ ਕੇ ਮਤਲਬ ਹਮ
ਦਰਅਸਲ ਇਹ ਬੱਚ- ਉਹ- ਸੋ ਉਹਦੇ ਤੇ ਇੰਸਟਾ ਤੇ ਜ਼ਿਆਦਾ ਵਾਇਰਲ ਹੁੰਦਾ ਨਾ,
ਹਾਂਜੀ,
ਹੂੰ
ਕਿਉਂਕਿ ਇੰਡੀਆ ਦੇ ਵਿੱਚ ਇੰਸਟਾ ਜ਼ਿਆਦਾ ਵਾ।
ਸਾਡੇ ਵੀਰੇ ਨੇ ਲਿੰਕ ਭੇਜਿਆ ਸੀ, ਉਹਨਾਂ ਨੇ ਕਿਹਾ ਕਿ ਲਾਜ਼ਮੀ ਦੇਖੋ
ਹਮ
ਹੂੰ
ਅੰਗਦ ਸਿੰਘ ਦਾ, ਮਤਲਬ ਕਿ ਨਾ ਪੋਡਕਾਸਟ ਲਾਜ਼ਮੀ ਦੇਖੋ। ਅੱਛਾ, ਇਹ ਮੈਨੂੰ ਥੋੜੀ ਥੋੜੀ ਕੁੜੀਆਂ ਵਰਗੀ ਵੀ ਲੱਗ ਰਹੀ ਸੀ ਸ਼ਕਲ।
ਹਮ। ਹਾਂ, ਅਗਰ ਆਪਣੇ ਵੀਰੇ ਅੱਗੇ ਚਾਹਣਗੇ ਤੇ ਆਪਾਂ ਅੱਗੇ ਨੂੰ ਕੰਟੀਨਿਊ ਕਰਾਂਗੇ, ਇਹਦਾ ਪੂਰਾ ਅਗਲਾ ਹਿੱਸਾ ਵੀ ਦੇਖਾਂਗੇ।
ਹਾਂ, ਪੋਡਕਾਸਟ ਦੇਖਾਂਗੇ।
ਹੂੰ
ਬਿਲਕੁਲ।
ਤੇ ਬਹਰਹਾਲ ਟੈਲੈਂਟ ਹੈ Chardikla
ਅੱਛੀ
ਅੱਛਾ, ਹਾਂ, ਟੈਲੈਂਟ
Panjab.
ਟੈਲੈਂਟ ਹੈਗਾ ਸੀ।
ਬੱਚਾ ਵੇ ਕਿੱਡੇ ਕੌਨਫੀਡੈਂਸ ਨਾਲ ਆਰਾਮ ਨਾਲ ਉਹਦੇ ਉਹਦੇ
ਬੱਚੇ 'ਚ ਟੈਲੈਂਟ ਹੈਗਾ।
ਹਾਂ
ਗੈਸਚਰਸ ਵੇਖੋ ਨਾ, ਗੱਲਾਂ ਆਪਣੀ ਹੱਥਾਂ ਨਾਲ ਕਰਨ ਡਿਆ ਵਾ,
ਹਾਂ ਹਾਂ।
ਅੱਛਾ, ਉਹਨੂੰ ਸਟਾਰਟ ਦੇ ਸਟਾਰਟ ਦੇ ਵਿੱਚ ਜਦੋਂ ਕਿਹਾ ਕਿ ਹਾਂ ਆਪਣੇ ਕੋਈ ਗੱਲ ਗੁੱਲ ਸੁਣਾਓ ਕੋਈ, ਉਹ ਅਸੀਂ ਸਕੂਲ ਦੀ ਇੱਕ ਵੀਡੀਓ ਪਾਣੀ ਆ।
ਮਤਲਬ ਜ਼ਰਾ ਨਹੀਂ ਘਬਰਾਉਣ ਡਿਆ।
ਅੱਛਾ, ਕਹਿੰਦਾ ਪ੍ਰਮੋਸ਼ਨ।
ਸਕੂਲ ਦੀ ਵੀਡੀਓ ਆ ਰਹੀ, ਕਹਿੰਦਾ ਵੀਡੀਓ ਸਕੂਲ ਦੀ ਵੀਡੀਓ ਵਾਲਾ ਵਲੌਗ ਆ ਰਿਹਾ।
ਹਾਂ, ਉਹਨੇ ਕਿਹਾ ਪ੍ਰਮੋਸ਼ਨ ਉਹਨੇ ਆਪਣੀ।
ਹਾਂ,
ਸਹੀ ਹੈ ਨਾ ਬੱਚੇ।
ਕਹਿੰਦਾ ਬਈ ਉਹਨੇ ਉਹਦਾ ਨਾਮ ਲਿਆ ਨਾ ਮੁੰਡਿਆਂ ਜਿਹੜੇ ਨਾਲ ਸੀ, ਉਹ ਕਹਿੰਦੇ ਕਿ ਨਾ ਅਸੀਂ ਨੀ ਤੇਰੇ ਨਾਲ ਕੰਮ ਕਰਨਾ,
ਜ਼ਬਰਦਸਤ।
ਤੇਰੀ ਵੀਡੀਓ 'ਚ ਨਹੀਂ ਆਉਣਾ ਅਸੀਂ।
ਤੇਰੀ ਵੀਡੀਓ 'ਚ ਨਹੀਂ ਅਸੀਂ ਆਣਾ, ਅਸੀਂ ਆਪ ਬਣਾ ਲਵਾਂਗੇ, ਸਾਨੂੰ ਆਪ।
ਅਸੀਂ ਆਪਣੀਆਂ ਬਣਾਵਾਂਗੇ।
ਉਹ ਕਹਿੰਦਾ ਡਿਸ ਉਹ ਕਹਿੰਦਾ ਤੁਹਾਨੂੰ ਤੁਹਾਨੂੰ ਫਿਰ ਡਿਸਲਾਈਕ ਹੀ
ਅਸੀਂ ਨਹੀਂ ਅਕਸਰ ਤੇਰੀ ਵੀਡੀਓ 'ਚ ਆਉਣਾ।
ਲਾਈਕ ਹੀ ਮਿਲ।
ਮਿਲਣਗੇ, ਜੇ ਤੁਸੀਂ ਮੇਰੇ ਨਾਲ ਨਾ ਆਏ ਤਾਂ ਤੁਹਾਨੂੰ ਡਿਸਲਾਈਕ ਹੀ ਮਿਲਣਗੇ, ਮੈਂ ਵੀ ਆ ਕਵਾਂਗੀ।
ਸਹੀ ਆ ਬਈ, ਤੂੰ ਹੈ ਨਾ ਬੜੀ ਤੇ ਅੰਗਦ ਸਿੰਘ ਮਿੱਤਰੋ।
ਜ਼ਬਰਦਸਤ।
ਤੇ ਸਹੀ ਹੈ ਨਾ, ਆਪਣੇ ਆਪ ਤੇ ਇਨਸਾਨ ਨੂੰ ਫਖਰ ਕਰਨਾ
ਆਏ।
ਕੌਨਫੀਡੈਂਸ ਹੋਣਾ ਚਾਹੀਦਾ।
ਚਾਹੀਦਾ ਹੈ। ਭੈਣ ਭਰਾ ਇੰਨੇ ਸਪੋਰਟ ਕਰ ਰਿਹਾ, ਇੰਨਾ ਪਿਆਰ ਦੇ ਰਿਹਾ, ਤੇ ਕਿਉਂ ਨਾ ਫਖਰ ਆਪ ਹੀ ਆ ਜਾਂਦਾ ਹੈ।
ਨੋ ਡਾਊਟ, ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ।
ਭੈਣ ਭਰਾਵਾਂ ਦੀ ਇੰਨੀ ਸਪੋਰਟ ਵੇਖ ਕੇ ਨਾ ਆਪ ਹੀ ਜਜ਼ਬਾ
ਬਿਲਕੁਲ, ਇਹ ਗੱਲ ਤੇ ਹੈ।
ਹੂੰ।
ਜੋਸ਼ ਪੈਦਾ ਹੋ ਜਾਂਦਾ ਹੈ ਬਈ।
ਹਮ
ਬਾਕੀ ਦਿਲੋਂ ਸਪੋਰਟ ਦਾ ਸ਼ੁਕਰੀਆ ਅਦਾ ਕਰਦੇ ਆ ਸਾਰੇ ਭੈਣ ਭਰਾਵਾਂ ਦਾ। ਬਾਕੀ ਜੀ ਪੋਡਕਾਸਟ ਕਿਵੇਂ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਣਾ। ਮਿਲਦੇ ਆ ਨੈਕਸਟ ਵੀਡੀਓ 'ਚ। ਹੱਸਦੇ ਰਹੋ, ਵਸਦੇ ਰਹੋ, ਰੱਬ ਸਾਰਿਆਂ ਨੂੰ ਚੜ੍ਹਦੀ
ਕਲਾ
ਚੜ੍ਹਦੀ ਕਲਾ।
ਕਲਾ 'ਚ ਰੱਖੇ।
ਚ ਰੱਖਿਆ।